ਲਗਾਤਾਰ ਵਧ ਰਹੀ ਮਹਿੰਗਾਈ ਨੇ ਜਿੱਥੇ ਜਨਤਾ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ ਉੱਥੇ ਹੀ ਹੁਣ ਸਬਜ਼ੀਆਂ ਦੀਆਂ ਵਧ ਰਹੀਆਂ ਕੀਮਤਾਂ ਨੇ ਵੀ ਆਮ ਜਨਤਾ ਅਤੇ ਸਬਜ਼ੀ ਵੇਚਣ ਵਾਲਿਆਂ ਨੂੰ ਪਰੇਸ਼ਾਨ ਕਰ ਰੱਖਿਆ ਹੈ ਜੇਕਰ ਗਲ ਬਟਾਲਾ ਸਬਜ਼ੀ ਮੰਡੀ ਦੀ ਕੀਤੀ ਜਾਵੇ ਤਾਂ ਇੱਥੇ ਪਿਆਜ਼ ਆਲੂ ਮੂਲੀਆਂ ਅਤੇ ਖੀਰੇ ਸਮੇਤ ਹਰ ਇੱਕ ਸਬਜ਼ੀ 60 ਰੁਪਏ ਤੋਂ 120 ਰੁਪਏ ਪ੍ਰਤੀ ਕਿਲੋ ਵਿਕਦੀ ਨਜ਼ਰ ਆਈ ਜਿਸ ਕਾਰਨ ਆਮ ਲੋਕ ਬੇਹਾਲ ਹਨ ਅਤੇ ਸਬਜ਼ੀ ਵਿਕਰੇਤਾ ਵੀ ਪਰੇਸ਼ਾਨ ਨਜ਼ਰ ਆਏ ਕਈ ਸਭ ਕੁਝ ਮਹਿੰਗਾ ਲੱਗ ਰਿਹਾ ਗੰਡੇ ਆਲੂ ਸਭ ਕੁਝ ਮਹਿੰਗਾ ਹੁਣ ਮੈਂ ਪੁੱਛਣ데요 ਸੀ ਸਬਜੀ ਦਾ ਭਾਤ ਉਹ 100 ਰੁਪਏ ਲਾ ਕੇ 80 ਰੁਪਏ ਲਾ ਕੇ ਗੋਭੀ 100 ਰੁਪਏ ਲਾ ਕੇ ਕਹਿ ਰਹੇ 80 ਰੁਪਏ ਲਾ ਕੇ ਉਹਨੇ ਕਿ 140 ਰੁਪਏ ਕੀ ਕਹਿ ਰਹੇ ਸੀ ਟੋਰੀ ਆ ਤੇ ਸਬਜੀ ਦਾ ਤਾਂ ਬਹੁਤ ਮੰਦਾ ਹਾਲਾ ਸਬਜੀ ਕੀ ਸਾਰੀ ਚੀਜ਼ਾਂ ਦਾ ਮੰਦਾ ਹਾਲਾ ਵਈ ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ ਉਸ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਥੋੜਾ ਡਾਊਨ ਕਰਨਾ ਚਾਹੀਦਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ ਉਹਦਾ ਕੁਝ ਬੇ ਆਮ ਜਨਤਾ ਨੂੰ ਵੀ ਰੁਵਾਇਤ ਚਾਹੀਦਾ ਨਾ ਟੈਕਸ ਸਾਰੇ ਕੁਝ ਲਈ ਜਾ ਰਹੀ ਹੈ ਰੋਡ ਟੈਕਸ ਲੈ ਲੋ ਜਾਂ ਸਬਜੀ ਟੈਕਸ ਲੈ ਲੋ ਜਾਂ ਸਾਰਾ ਕੁਝ ਪਰ ਸਾਡ ਨੂੰ ਕੁਝ ਨਹੀਂ ਉਹਦਾ ਫਾਇਦਾ ਹੋ ਰਿਹਾ ਬਜਟ ਕਿੰਨਾ ਕੁ ਹਿਲਦਾ ਜੇ ਦੇਖਿਆ ਜਾਏ ਸੋਈਦਾ ਜਾਂ ਜੇਬ ਤੇ ਕਿੰਨਾ ਕੁ ਸੱਸਦਾ ਹੈ ਭਾਜੀ ਦਿਨ ਬਈ ਦਿਨ ਜਿੱਦਾਂ ਮੈਂ ਜਿਹਦੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤੇ ਬਜਟ ਤੇ ਪਾਰੀ ਹੋਈ ਜਾਂਦਾ ਜਿੰਨਾ ਕੁ ਪਸੋਚਦੇ ਆ ਨਾ ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ ਮਤਲਬ ਬਹੁਤ ਮੁਸ਼ਕਲ ਆ ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ ਜਿਹੜੇ ਦਿਹਾੜੀਦਾਰ ਬੰਦੇ ਆ ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ ਜਿਨ੍ਹਾਂ ਦੇਲੀ ਕਮਾਉਣਾ ਦਿੱਲੀ ਖਾਣਾ। ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਰਾਏ ਜਿਰੋ ਵੀ ਕਿਸ ਨੂੰ ਪਿਆਜ਼ ਪੀ ਵੀ ਦੇਣੇ ਹੁੰਦੇ ਨੇ। ਹੁਣ ਮੰਡੀ 55 ਰੁਪਏ 52 ਰੁਪਏ ਪਿਆਜ ਆ ਗਿਆ ਤੇ 60 ਰੁਪਏ ਹੀ ਜਾ ਜੀ ਵੇਚਣ ਦੇ ਆ। ਜੇ ਸੋਚਿਆ ਜਾਏ ਤੇ ਵੇਖੋ ਮੂਲੀਆਂ ਦਾ ਰੇਟ 60-70 ਰੁਪਏ ਕਿਲੋ ਹੈ। ਮੂਲੀ ਦਾ? ਹਾਂ ਜੀ ਹਾਂ ਜੀ। ਮੂਲੀ 70 ਰੁਪਏ ਕਿਲੋ ਵੇਚਣ ਦੇ ਹੀ ਹੈ। ਤੇ ਜੇਕਰ ਉਹਦੇ ਪੱਤੇ ਉਤਾਰ ਕੇ ਹੀ ਸੁੱਟ ਦਈਏ ਨਾ ਤੇ ਉਹ 140 ਰੁਪਏ ਕਿਲੋ ਵੇਚਣ ਦੀਆਂ ਨੇ। ਤੇ ਪਿਆਜ਼ ਹੈ 60 ਵੇਚਣ ਦੇ ਆ 54-55 ਰੁਪਏ ਮੰਡੀ ਹੈ ਪਿਆਜ਼ ਇਕੱਠਾ ਤੇ ਬਾਕੀ ਮੰਗਾਈ ਦੇ ਹੈ ਹੀ ਹੁਣ ਤੁਹਾਨੂੰ ਪਤਾ ਹੈ ਮੌਸਮ ਦੇ ਹਿਸਾਬ ਨਾਲ ਕੋ ਨਵੀਆਂ ਸਬਜ਼ੀਆਂ ਆਣ ਗਈਆਂ ਫਿਰ ਉਹ ਰੇਟ ਜਿਹੜੇ ਨੇ ਘਟਣਗੇ ਕਈ ਕਾਹਕ ਰੇਟ ਪੁੱਛ ਕੇ ਚਲੇ ਜਾਂਦੇ ਨੇ ਹਾਂਜੀ ਹਾਂਜੀ ਬੜਾ ਜੀ ਕਰਦੇ ਨੇ ਮਹਾਰਾ 1 ਕਿਲੋ ਪਿਆਜ਼ ਲੈਣੇ ਉਹਨਾਂ ਨੂੰ 10 ਜਗ੍ਹਾ ਤੋਂ ਪੁੱਛਣਾ ਕਦੀ ਉੱਥੋਂ ਕਦੀ ਉੱਥੋਂ ਤੇ ਫਿਰ ਉਹਨਾਂ ਨੇ ਮਤਲ ਲੈਣੇ ਨੇ ਪਿਆਜ਼ ਇਸ ਕਰਕੇ ਮੁਸ਼ਕਲ ਤੇ ਹੈ ਹੀ ਹੁਣ ਤੇ ਕਰ ਵੀ ਕੀ ਸਕਦੇ ਆ Chandar Consultants Limited Building Maintenance Handyman under Chatrade Platform is now available on your local London area. He has more than five years experience in same line. He used to work with reputed companies, agencies as well local builders with brothers. His professional by plumbing, electrician, masonry, car painting. For more information, please contact him at under Check platform www.checktrade.com nine two one seven six zero. Chandar Consultants Limited call him on this number 07940795686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ